ਆਦਿ ਧਰਮ ਮੰਡਲ ਦਲਿਤ ਭਾਈਚਾਰੇ ਨੂੰ ਆਪਣੇ ਆਪ ਨੂੰ ਉੱਨੀ ਸੌ ਇਕੱਤੀ ਦੀ ਜਨਗਣਨਾ 'ਚ ਆਦਿ ਧਰਮੀ ਲਿਖਾਉਣ ਦੀ ਗੱਲ ਕਹਿੰਦਾ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਦਲਿਤ ਆਪਣੇ ਆਪ ਨੂੰ ਆਦਿ ਧਰਮੀ ਲਿਖਾਉਂਦੇ ਨੇ। ਆਦਿ ਧਰਮ ਮੂਵਮੈਂਟ ਵੱਲੋਂ ਲਏ ਸਟੈਂਡ ਤੋਂ ਬਾਅਦ ਟਾਕਰਾ ਹੋਣਾ ਤੈਅ ਸੀ ਤੇ ਬਹੁਤ ਵੱਡੇ ਪੱਧਰ ਤੇ ਕਈ ਥਾਵਾਂ ਤੇ ਉੱਚ ਜਾਤੀਆਂ ਤੇ ਦਲਿਤਾਂ 'ਚ ਟਾਕਰੇ ਹੋਏ। ਫਿਰੋਜ਼ਪੁਰ ਤੇ ਲਾਇਲਪੁਰ ਅੰਦਰ ਕੁਝ ਦਲਿਤ ਵਿਅਕਤੀਆਂ ਦੇ ਕਤਲ ਕਰ ਦਿੱਤੇ ਗਏ। ਨਨਕਾਣਾ ਸਾਹਿਬ 'ਚ ਵੀ ਕਈ ਮਸਲਿਆਂ ਤੇ ਕਾਫੀ ਖਿੱਚੋਤਾਣ ਹੋਈ। ਕਾਂਗੜੇ ਦੇ ਅੰਦਰ ਪਿੰਡਾਂ ਦੇ ਸਾਂਝੇ ਪਾਣੀ ਤੋਂ ਰਾਜਪੂਤਾਂ ਵੱਲੋਂ ਦਲਿਤਾਂ ਨੂੰ ਦੂਰ ਰੱਖਿਆ ਗਿਆ। ਉੱਨੀ ਸੌ ਇਕੱਤੀ ਦੀ ਜਨਗਣਨਾ ਨੇ ਪੰਜਾਬ 'ਚ ਸਿਆਸੀ ਭੁਚਾਲ ਲਿਆ ਦਿੱਤਾ। ਸਿੱਟੇ ਵਜੋਂ ਸੂਬੇ ਅੰਦਰ ਅਠਾਰਾਂ ਸੌ ਇਕਿਆਸੀ ਤੋਂ ਬਾਅਦ ਪਹਿਲੀ ਵਾਰ ਹਿੰਦੂਆਂ ਦੀ ਗਿਣਤੀ ਤਰਤਾਲੀ ਪੁਆਇੰਟ ਅੱਠ ਪਰਸੈਂਟ ਤੋਂ ਘਟ ਕੇ ਉੱਨੀ ਸੌ ਇਕੱਤੀ 'ਚ ਤੀਹ ਪਰਸੈਂਟ ਰਹਿ ਜਾਂਦੀ ਹੈ। ਸਿੱਖਾਂ ਦੀ ਗਿਣਤੀ ਅੱਠ ਪੁਆਇੰਟ ਦੋ ਪਰਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਤਿੰਨ ਪਰਸੈਂਟ ਹੋ ਜਾਂਦੀ ਹੈ ਤੇ ਮੁਸਲਮਾਨਾਂ ਦੀ ਗਿਣਤੀ ਚਾਲੀ ਪੁਆਇੰਟ ਛੇ ਤੋਂ ਵੱਧ ਕੇ ਬਵੰਜਾ ਪਰਸੈਂਟ ਹੋ ਜਾਂਦੀ ਹੈ। ਇਹ ਆਦਿ ਧਰਮ ਲਹਿਰ ਦਾ ਅਸਰ ਹੀ ਸੀ ਕਿ ਉੱਨੀ ਸੌ ਇਕੱਤੀ ਦੀ ਜਨਗਣਨਾ 'ਚ ਤਕਰੀਬਨ ਸਵਾ ਚਾਰ ਲੱਖ ਲੋਕਾਂ ਨੇ ਆਪਣੇ ਧਰਮ ਨੂੰ ਆਦਿ ਧਰਮ ਲਿਖਵਾਇਆ, ਜਿਸ ਨੂੰ ਬਾਬੂ ਮੰਗੂ ਰਾਮ ਆਪਣੀ ਲਹਿਰ ਦੀ ਵੱਡੀ ਪ੍ਰਾਪਤੀ ਸਮਝਦੇ ਸਨ।